ਆਪਾਂ ਜੀ ਇਹ ਸੋਇਆ ਚਿੱਲੀ ਬਣਾਇਆ ਹੈਗਾ ਆ, ਜਿਹੜਾ ਸੋਇਆਬੀਨ ਦੀਆਂ ਵੜੀਆਂ ਹੁੰਦੀਆਂ ਆ ਉਹ ਵਾਲੀਆਂ, ਤੇ ਬਹੁਤ ਹੀ ਵਧੀਆ ਜੀ ਬਣੀਆਂ ਹੈਗੀਆਂ। ਤੁਹਾਨੂੰ ਪਤਾ ਹੈ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਟੀਨ ਤੇ ਫਾਈਬਰ ਹੁੰਦਾ ਹੈਗਾ ਆ, ਤਾਂ ਬਹੁਤ ਵਧੀਆ ਰੈਮਡੀ ਆ ਤੇ ਬਹੁਤ ਛੇਤੀ ਬਣ ਜਾਂਦੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਰੈਸਪੀ ਦੇ ਵਿੱਚ ਬਣਾ ਰਹੇ ਹਾਂ ਸੋਇਆਬੀਨ ਦੀ ਸੋਇਆ ਚਿੱਲੀ। ਤੁਹਾਨੂੰ ਪਤਾ ਹੀ ਹੈ ਜਿਹੜੀ ਸੋਇਆਬੀਨ ਹੈ ਬਹੁਤ ਹੀ ਵਧੀਆ ਆਪਣੀ ਹੈਲਥ ਵਾਸਤੇ ਹੈਗੀ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਤੇ ਫਾਈਬਰ ਹੁੰਦਾ ਹੈਗਾ। ਜਿਹੜੇ ਵੈਜੀਟੇਰੀਅਨ ਪੀਪਲ ਆ ਉਹਨਾਂ ਨੂੰ ਜ਼ਰੂਰ ਜੀ ਸੋਇਆਬੀਨ ਯੂਜ਼ ਕਰਨੀ ਚਾਹੀਦੀ ਹੈ, ਜਿਹੜੇ ਮੀਟ ਨਹੀਂ ਖਾਂਦੇ ਹੈਗੇ, ਤੇ ਬਹੁਤ ਵਧੀਆ ਸੋਇਆਬੀਨ ਇਹ ਹੈਗੀ ਆ, ਪ੍ਰੋਟੀਨ ਦਾ ਸਰੋਤ ਹੈਗਾ ਆ। ਹਾਂਜੀ, ਇਹ ਜੀ ਸੋਇਆਬੀਨ ਜਿਹੜੀ ਇਸ ਤਰ੍ਹਾਂ ਦੀ ਹੁੰਦੀ ਹੈਗੀ ਆ, ਇੱਦਾਂ ਦੇ ਹੁੰਦੇ ਆ ਛੋਟੇ ਛੋਟੇ ਪੀਸ ਹੈਗੇ ਜਿਹੜੇ, ਤੇ ਤੁਸੀਂ ਜੀ ਇਹਨੂੰ ਓਵਰਨਾਈਟ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ, ਫਿਰ ਇਹ ਫੁੱਲ ਜਾਂਦੀ ਹੈਗੀ ਆ। ਫਿਰ ਆਪਾਂ ਇਹਦੇ ਬਾਅਦ ਦੇ ਵਿੱਚ ਜੋ ਵੀ ਬਣਾਉਣਾ ਬਣਾ ਸਕਦੇ ਹੈਗੇ ਆ। ਆਪਣੀਆਂ ਜਿਹੜੀਆਂ ਜੀ ਸੋਇਆਬੀਨ ਹੈਗੀ ਆ, ਇਹ ਆਪਾਂ ਪਾਣੀ ਦੇ ਵਿੱਚ ਓਵਰਨਾਈਟ ਭਿਉਂ ਕੇ ਰੱਖੀ ਹੈਗੀ ਆ। ਹੁਣ ਆਪਾਂ ਇਹਦਾ ਜਿਹੜਾ ਪਾਣੀ ਹੈਗਾ ਇਹਦਾ ਕੱਢ ਦੇਣਾ ਹੈਗਾ। ਇਹਨੂੰ ਥੋੜ੍ਹਾ ਜਿਹਾ ਇੱਦਾਂ ਆਪਾਂ ਸਕਵੀਜ਼ ਕਰ ਲੈਣਾ ਹੈਗਾ, ਜਿੱਦਾਂ ਨਿਚੋੜ ਕੇ। ਹਾਂਜੀ, ਭਿਉਣ ਦੇ ਨਾਲ ਫਿਰ ਬਹੁਤ ਵਧੀਆ ਹਾਂਜੀ ਇਹ ਫੁੱਲ ਜਾਂਦੀਆਂ, ਸੌਫਟ ਹੋ ਜਾਂਦੀਆਂ ਆ। ਹਾਂਜੀ, ਜਿਹੜਾ ਪਾਣੀ ਹੈਗਾ ਇਹ ਆਪਾਂ ਰੱਖ ਲੈਣਾ ਹੈਗਾ, ਬਾਅਦ ਦੇ ਵਿੱਚ ਆਪਾਂ ਇਹ ਵਿੱਚ ਸਬਜ਼ੀ ਦੇ ਯੂਜ ਕਰ ਸਕਦੇ। ਬਹੁਤ ਜ਼ਿਆਦਾ ਨਿਊਟ੍ਰੀਸ਼ਨ ਹੁੰਦੀ ਇਹਦੇ ਵਿੱਚ। ਇਹਨਾਂ ਨੂੰ ਆਪਾਂ ਜੀ ਥੋੜ੍ਹਾ ਜਿਹਾ ਹੁਣ ਮਸਾਲਾ ਲਾਉਣਾ ਹੈਗਾ ਆ। ਇਹਦੇ ਵਿੱਚ ਆਪਾਂ ਦੋ ਚਮਚੇ ਇਹ ਯੋਗਰਟ ਪਾਵਾਂਗੇ, ਦਹੀਂ ਜਿਹੜਾ ਹੁੰਦਾ ਘਰ ਵਾਲਾ ਹੀ। ਹਾਂਜੀ, ਇਹ ਵਾਲਾ ਸਾਲਟ ਹੈਗਾ, ਅੱਧਾ ਕੁ ਚਮਚਾ ਹੀ ਹੈਗਾ ਆ। ਇਹ ਦੇਗੀ ਮਿਰਚ ਹੈਗੀ ਜੀ, ਜਸਟ ਕਲਰ ਵਾਸਤੇ ਹੀ ਆ। ਆਪਾਂ ਇਹਦੇ ਵਿੱਚ ਗ੍ਰੀਨ ਮਿਰਚਾਂ ਦੋ ਜਿਹੜੀਆਂ ਹਰੀਆਂ ਮਿਰਚਾਂ ਪਾਵਾਂਗੇ। ਹਲਦੀ ਪਾਊਡਰ ਹੈਗਾ ਆ। ਥੋੜੇ ਮਸਾਲੇ ਪਾਉਣੇ, ਥੋੜੇ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਇਹ ਜੀ ਗਰਮ ਮਸਾਲਾ ਹੈਗਾ ਆ। ਹਾਂਜੀ, ਇਹਨੂੰ ਸਾਰੇ ਨੂੰ ਆਪਾਂ ਇਸ ਤਰ੍ਹਾਂ ਮਿਕਸ ਕਰ ਦੇਣਾ ਹੈਗਾ ਆ। ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਾਂ ਇੱਦਾਂ ਪਿਆ ਰਹਿਣ ਦੇਣਾ, ਥੋੜਾ ਜਿਹਾ ਇਹ ਫਿਰ ਮਸਾਲਾ ਜਿਹੜਾ ਇਹਦੇ ਵਿੱਚ ਚੱਲ ਜਾਂਦਾ ਹੈਗਾ ਆ। ਬਾਅਦ ਦੇ ਵਿੱਚ ਫਿਰ ਆਪਾਂ ਇਹਨੂੰ ਜੀ ਤੜਕਾ ਲਾਵਾਂਗੇ। ਹਾਂਜੀ, ਤੜਕਾ ਲਾਉਣ ਨੂੰ ਇਹਦੇ ਵਿੱਚ ਆਪਾਂ ਜੀ ਸ਼ਿਮਲਾ ਮਿਰਚਾਂ ਪਾਵਾਂਗੇ ਦੋ ਤਿੰਨ ਕਲਰ ਦੀਆਂ। ਤੁਸੀਂ ਡਿਫਰੈਂਟ ਕਲਰ ਲੈ ਲੈਣੇ ਕਿਉਂਕਿ ਫਿਰ ਸਬਜ਼ੀ ਆਪਣੀ ਬਹੁਤ ਹੀ ਵਧੀਆ ਲੱਗਦੀ ਹੈਗੀ ਆ। ਤੇ ਵਿੱਚ ਆਪਾਂ ਇਹਦੇ ਮਸ਼ਰੂਮ ਵੀ ਪਾਵਾਂਗੇ ਤੇ ਹਰੀਆਂ ਮਿਰਚਾਂ, ਅਦਰਕ ਤੇ ਲਸਣ, ਜਿਹੜਾ ਵੀ ਆਪਾਂ ਬੇਸਿਕ ਤੜਕੇ ਦੇ ਵਿੱਚ ਸਮਾਨ ਪਾਉਣੇ ਹੈਗੇ ਆ। ਇਹਨੂੰ ਆਪਾਂ ਜੀ ਇਸ ਤਰ੍ਹਾਂ ਹੁਣ ਪਿਆ ਰਹਿਣ ਦੇਣਾ ਆ, ਦਸ ਕੁ ਮਿੰਟ ਇਹਨੂੰ ਕਵਰ ਕਰਕੇ ਰੱਖ ਦੇਣਾ ਹੈਗਾ ਆ। ਆਪਾਂ ਜੀ ਹੁਣ ਤੜਕਾ ਲਾਉਣ ਲੱਗੇ ਆ। ਆਇਲ ਆਪਾਂ ਪਾ ਦਿੱਤਾ ਹੈਗਾ ਆ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਜੀਰਾ ਪਾਉਣਾ ਹੈਗਾ ਆ। ਹਾਂਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ। ਥੋੜ੍ਹਾ ਜਿਹਾ ਇਹਨੂੰ ਆਪਾਂ ਹਿਲਾ ਦੇਣਾ ਹੈਗਾ ਆ।
ਹਾਂਜੀ, ਜਦੋਂ ਇਹ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਆ ਜਿਹੜਾ ਅਦਰਕ ਤੇ ਲਸਣ ਆਪਾਂ ਇਦਾਂ ਦੇ ਕੱਟੇ ਆ ਪੀਸ ਚ, ਉਹ ਪਾ ਦੇਣਾ ਹੈਗਾ ਆ। ਇਹਨੂੰ ਹਿਲਾਈ ਜਾਣਾ ਤੜਕੇ ਨੂੰ, ਥੋੜ੍ਹਾ ਜਿਹਾ ਭੁੰਨ ਲੈਣਾ ਲਸਣ ਨੂੰ ਤੇ ਅਦਰਕ ਨੂੰ। ਲਸਣ ਅਦਰਕ ਜੀ ਆਪਣਾ ਜਿਹੜਾ ਹੈਗਾ ਇਹ ਬਰਾਊਨ ਹੋ ਗਿਆ ਹੁਣ, ਬਹੁਤ ਨਾਈਸ ਖੁਸ਼ਬੂ ਆਉਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣਾ ਹੈਗਾ। ਹਾਂਜੀ, ਇਹ ਵਾਲਾ ਪਿਆਜ਼ ਹੈ, ਇਹ ਵੀ ਅਸੀਂ ਲੰਮਾ ਲੰਮਾ ਹੀ ਕੱਟਿਆ ਹੈਗਾ ਹੈ। ਇਹਨੂੰ ਹਿਲਾ ਦੇਣਾ ਹੈਗਾ ਆਪਾਂ। ਨਾਲੇ ਆਪਾਂ ਇਹਦੇ ਵਿੱਚ ਜਿਹੜੀਆਂ ਮਿਰਚਾਂ ਹੈਗੀਆਂ ਉਹ ਵੀ ਪਾ ਦੇਣੀਆਂ, ਇਹ ਵੀ ਕੱਟੀਆਂ ਏਦਾਂ ਹੀ ਥੋੜ੍ਹੇ ਲੰਬੇ ਲੰਬੇ ਪੀਸ ਕੱਟੇ ਹੈਗੇ ਆ। ਹਾਂਜੀ, ਇਹ ਵਾਲਾ ਟਮਾਟਰ ਹੈਗਾ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਆਪਣਾ ਜੀ ਟਮਾਟਰ, ਮਿਰਚਾਂ, ਪਿਆਜ਼ ਜਿਹੜੀਆਂ ਚੀਜ਼ਾਂ ਪਾਈਆਂ ਆਪਾਂ ਭੁੱਜ ਗਈਆਂ, ਹੁਣ ਸੌਫਟ ਹੋ ਗਈਆਂ ਆ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਸੁੱਕੇ ਮਸਾਲੇ ਮਿਕਸ ਕਰ ਦੇਣੇ ਹੈਗੇ ਆ। ਹਾਂਜੀ, ਇਹ ਮਸਾਲੇ ਥੋੜ੍ਹੇ ਹੀ ਆਪਾਂ ਹੋਰ ਪਾਉਣੇ ਕਿਉਂਕਿ ਆਪਾਂ ਆਲਰੇਡੀ ਅੱਗੇ ਪਾਇਆ ਆ ਸਾਲਟ ਵੀ, ਇਹ ਲੂਣ ਹੈਗਾ ਅੱਧਾ ਚਮਚਾ ਹੀ ਹੈਗਾ ਆ, ਹਲਦੀ ਪਾਊਡਰ ਆ ਤੇ ਜੀਰਾ ਮਸਾਲਾ ਹੈਗਾ ਆ, ਇਹ ਦੇਗੀ ਮਿਰਚ ਹੈਗੀ ਆ। ਇਹਨਾਂ ਨੂੰ ਆਪਾਂ ਮਿਲਾ ਲੈਣਾ ਥੋੜ੍ਹਾ ਜਿਹਾ। ਹਾਂਜੀ, ਇਹਦੇ ਵਿੱਚ ਹੀ ਆਪਾਂ ਜਿਹੜੇ ਇਹ ਵੈਜੀਟੇਬਲ ਕੱਟੇ ਹੈਗੇ ਆ, ਇਹ ਸਾਰੇ ਹੈਗੇ ਆ, ਯੈਲੋ ਹੈਗੇ ਆ ਉੱਪਰ ਤੇ ਔਰੇਂਜ ਤੇ ਰੈੱਡ, ਥੋੜ੍ਹੇ ਜਿਹੇ ਆਪਣੇ ਮਸ਼ਰੂਮ ਦੇ ਸਲਾਈਸ ਕੱਟੇ ਹੈਗੇ ਆ। ਇਹ ਹੁਣ ਆਪਾਂ ਇਹਨਾਂ ਨੂੰ ਪਾ ਕੇ ਤੇ ਥੋੜ੍ਹੇ ਜਿਹਾ ਇਹਨਾਂ ਨੂੰ ਪੰਜ ਕੁ ਮਿੰਟ ਹਾਂਜੀ ਪਕਾਉਂਦੇ ਆ ਕਵਰ ਕਰਕੇ ਰੱਖ। ਫਿਰ ਆਪਾਂ ਬਾਅਦ ਦੇ ਵਿੱਚ ਆਪਣੀਆਂ ਜਿਹੜੀਆਂ ਸੋਇਆ ਬੜੀਆਂ ਹੈਗੀਆਂ ਉਹ ਪਾ ਦੇਣੀਆਂ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਲਾ ਦੇਣਾ, ਮਸਾਲਾ ਲੱਗ ਜਾਏ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਕਵਰ ਕਰ ਦੇਣਾ ਹੈ, ਪੰਜ ਸੱਤ ਮਿੰਟ ਪਕਾਉਣੇ ਆ ਜਦ ਤੱਕ ਸੌਫਟ ਨਹੀਂ ਹੁੰਦੀਆਂ ਮਿਰਚਾਂ ਆਪਣੀਆਂ। ਆਪਣੀ ਜੀ ਆਪਾਂ ਦੇਖਦੇ ਹਾਂ ਸਬਜ਼ੀ, ਹੁਣ ਆਪਣੇ ਵੈਜੀਟੇਬਲ ਜਿਹੜੇ ਹੈਗੇ ਆ ਸੌਫਟ ਹੋ ਗਏ ਆ। ਇੱਕ ਵਾਰੀ ਇਹਨਾਂ ਨੂੰ ਹਿਲਾ ਲੈਣਾ ਹੈ। ਬਹੁਤ ਹੀ ਵਧੀਆ ਨਾਈਸ ਖੁਸ਼ਬੂ ਆਉਂਦੀ ਹੈਗੀ ਆ ਸਬਜ਼ੀ ਦੀ। ਹਾਂਜੀ, ਆਪਾਂ ਜਿਹੜੀਆਂ ਮਸਾਲਾ ਲਾ ਕੇ ਰੱਖੀਆਂ ਆਪਣੀਆਂ ਸੋਇਆਬੀਨ ਜਿਹੜੀ ਹੈਗੀ ਆ, ਇਹਦੇ ਵਿੱਚ ਆਪਾਂ ਪਾ ਦੇਣੀ ਹੈਗੀ ਆ ਇਸ ਤਰ੍ਹਾਂ।
ਹਾਂਜੀ, ਇਹਨੂੰ ਆਪਾਂ ਹਿਲਾ ਦੇਣਾ ਪਹਿਲਾਂ। ਹਾਂਜੀ, ਇਹ ਆਪਣੇ ਕੋਲ ਹੈਗੀ ਸੋਇਆ ਸੌਸ ਹੈਗੀ ਆ, ਥੋੜ੍ਹੀ ਜਿਹੀ ਆਪਾਂ ਇਹ ਵਿੱਚ ਪਾ ਦੇਣੀ ਹੈਗੀ ਆ। ਇੱਕ ਵਾਰ ਇਹਨੂੰ ਹਿਲਾ ਦੇਣਾ ਫਿਰ। ਹਲੇ ਜੀ ਆਪਾਂ ਇਹਨੂੰ ਪਕਾਵਾਂਗੇ ਇਸ ਤਰ੍ਹਾਂ ਕਵਰ ਕਰਕੇ, ਪੰਜ ਸੱਤ ਮਿੰਟ ਆਪਾਂ ਹੋਰ ਇਹਨੂੰ ਹਲੇ ਪਕਾਵਾਂਗੇ ਸਲੋ ਹੀਟ ਤੇ। ਆਪਾਂ ਜੀ ਦੇਖਦੇ ਹਾਂ ਆਪਣੀ ਜਿਹੜੀ ਸਬਜ਼ੀ ਹੈਗੀ ਆ, ਆਲਮੋਸਟ ਹਾਂਜੀ ਇਹ ਬਣ ਗਈ ਹੈਗੀ, ਹੁਣ ਰੈਡੀ ਹੈਗੀ ਆ। ਦੇਖੋ ਜੀ, ਬਹੁਤ ਵਧੀਆ ਇਹ ਸਬਜ਼ੀ ਬਣੀ ਹੈਗੀ ਆ। ਜਿਹੜੀ ਸੋਇਆ ਚਿੱਲੀ ਹੁੰਦੀ ਹੈ, ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈਗੀ ਆ। ਨਾਲੇ ਜੀ ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦੀ ਆ ਤੇ ਆਪਾਂ ਨੂੰ ਇਹ ਜਿਹੀ ਵੈਜੀਟੇਰੀਅਨ ਆਪਾਂ ਤਾਂ ਬਹੁਤ ਜ਼ਿਆਦਾ ਆਪਣੀ ਹੈਲਥ ਵਾਸਤੇ ਇਹਦੇ ਬੈਨੀਫਿਟ ਹੈਗੇ ਆ। ਹੁਣ ਜੀ ਆਪਾਂ ਇਹਦੇ ਵਿੱਚ ਧਨੀਆ ਪਾ ਦੇਣਾ ਹੈਗਾ ਆ। ਇਹ ਹੈਗਾ ਹਰਾ ਧਨੀਆ ਹੈਗਾ ਆ। ਥੋੜ੍ਹੀ ਜਿਹੀ ਆਪਾਂ ਇਹਨੂੰ ਮਿਕਸ ਕਰ ਦੇਣਾ, ਹਿਲਾ ਦੇਣਾ ਹੈਗਾ। ਹਾਂਜੀ, ਸਟੋਵ ਨੂੰ ਆਪਾਂ ਕਰ ਦੇਣਾ ਹੈਗਾ ਬੰਦ ਆ ਤੇ ਸਬਜ਼ੀ ਜੀ ਆਪਣੀ ਰੈਡੀ ਹੋ ਗਈ ਆ। ਬਹੁਤ ਜ਼ਿਆਦਾ ਇਹਨੂੰ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਛੇਤੀ ਬਣ ਜਾਂਦੀ ਹੈਗੀ ਸੋਇਆ ਚਿੱਲੀ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਹੁਣ ਫੁਲਕਾ ਖਾਓ ਜਾਂ ਤੁਸੀਂ ਇਹਦੇ ਨਾਲ ਰਾਈਸ ਬਣਾ ਕੇ ਖਾ ਸਕਦੇ ਹੈਗੇ ਆ, ਤਾਂ ਬਹੁਤ ਵਧੀਆ ਚੀਜ਼ ਆ। ਤੁਸੀਂ ਵੀ ਜੀ ਇਸ ਤਰ੍ਹਾਂ ਸੋਇਆਬੀਨ ਨੂੰ ਓਵਰਨਾਈਟ ਸੋਕ ਕਰਕੇ ਪਾਣੀ ਦੇ ਵਿੱਚ ਤੇ ਸਬਜ਼ੀ ਬਣਾਉਣੀ ਸੋਇਆ ਚਿੱਲੀ ਹੈ ਤਾਂ ਬਹੁਤ ਵਧੀਆ ਚੀਜ਼ ਬਣਦੀ ਹੈਗੀ ਆ। ਤਾਂ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।